ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਤੁਹਾਡੇ ਲਈ ਆਪਣੀ ਅਗਲੀ ਵੀਡੀਓ ਨਿਡਲ ਵਰਕ ਦੀ। ਬਹੁਤ ਦਿਨ ਹੋ ਗਏ ਜੀ ਮੈਂ ਵੀਡੀਓ ਨਹੀਂ ਪਾਈ ਹੈਗੀ, ਮੈਨੂੰ ਕਮੈਂਟ ਵੀ ਆ ਰਹੇ ਸੀ ਤੁਸੀਂ ਵੀਡੀਓ ਨਹੀਂ ਪਾਉਂਦੇਗੇ। ਮਤਲਬ ਪਰਸਨਲ ਪ੍ਰੋਬਲਮ ਕਰਕੇ ਕੁਛ ਮੈਨੂੰ ਥੋੜ੍ਹਾ ਕੰਮ ਜ਼ਿਆਦਾ ਸੀਗਾ, ਇਸ ਲਈ ਵੀਡੀਓ ਨਹੀਂ ਪਾ ਸਕੀ। ਅਤੇ ਹੁਣ ਆਪਾਂ ਡੇਲੀ ਲਗਾਤਾਰ ਵੀਡੀਓ ਪਾਵਾਂਗੇ, ਤੁਸੀਂ ਜ਼ਰੂਰ ਦੇਖਿਓ ਅਤੇ ਸਿੱਖਿਓ ਆਪਣੇ ਸੂਟ। ਆਪਾਂ ਤੁਹਾਨੂੰ ਅੱਗੇ ਜਾ ਕੇ ਫੁਲਕਾਰੀ ਬਾਰੇ ਵੀ, ਫੁਲਕਾਰੀ ਦੇ ਸੂਟ ਕਿਵੇਂ ਰੈਡੀ ਕਰਨੇ ਆ ਹਨਾ, ਸਾਰਾ ਕੁਝ ਤੁਹਾਨੂੰ ਦਿਖਾਉਂਗੀ। ਅੱਜ ਆਪਾਂ ਜੋ ਸੂਟ ਰੈਡੀ ਕੀਤਾ ਖਾਦੀ ਕਾਟਨ ਵਾਲਾ, ਜੋ ਤੁਹਾਨੂੰ ਉਸ ਦਿਨ ਦਿਖਾਇਆ ਸੀਗਾ ਵੀਡੀਓ 'ਚ, ਆਹ ਵਾਲਾ ਦੇਖੋ। ਇਹਦੇ ਵਿੱਚ ਆਪਾਂ ਬੂਟੀਆਂ ਪਾਈਆਂ ਨੇਗੀਆਂ। ਆਹ ਨੀਚੇ ਘੇਰੇ ਤੇ ਨੇ ਦੋ, ਤਿੰਨ ਤਿੰਨ ਘੇਰੇ ਤੇ ਨੇ, ਉਸ ਤੋਂ ਬਾਅਦ ਉੱਪਰ ਇਹ ਆਪਾਂ ਕਰ ਰਹੇ ਹਾਂ, ਹਜੇ ਪੂਰਾ ਰੈਡੀ ਨਹੀਂ ਹੋਇਆਗਾ। ਇਹਦੇ ਲਈ ਮੈਂ ਤੁਹਾਨੂੰ ਦੱਸ ਦਿਆਂ, ਆਪਾਂ ਨੂੰ ਸਭ ਤੋਂ ਪਹਿਲਾਂ ਨੀਡਲ ਵਰਕ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ। ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਨਹੀਂ ਦੇਖੀ ਉਹਨਾਂ ਲਈ ਆ। ਸਭ ਤੋਂ ਪਹਿਲਾਂ ਤੁਹਾਨੂੰ ਕੱਪੜਾ ਇੱਦਾਂ ਦਾ ਚਾਹੀਦਾ ਸਿੱਖਣ ਵੇਲੇ ਹਨਾ, ਜਿਹਦੇ ਵਿੱਚ ਆਸਾਨੀ ਨਾਲ ਆਪਣੀ ਨੀਡਲ ਕ੍ਰੋਸ ਹੋ ਸਕੇ। ਜਿਵੇਂ ਤੁਸੀਂ ਖਾਦੀ ਕਾਟਨ ਲੈ ਸਕਦੇ ਹੋ, ਕਾਟਨ ਲੈ ਸਕਦੇ ਹੋ, ਥੋੜ੍ਹੀ ਜਿਹੀ ਬਿੱਲੀ ਹੋਵੇ ਜਿਹੜੀ ਕਾਟਨ, ਬੈੱਡ ਸੀਟ ਦੀ ਹੁੰਦੀ ਹੈ ਜਿਵੇਂ ਆਪਣੀ ਖੱਦਰ ਵਾਲੀ ਹਨਾ, ਪਹਿਲਾਂ ਹੁੰਦੀਆਂ ਸੀਗੀਆਂ ਖੱਦਰ ਕੇਸਮੈਂਟ ਦੀਆਂ, ਹੁਣ ਵੀ ਆਉਂਦੀਆਂ ਨੇ ਬਾਜ਼ਾਰ 'ਚੋਂ, ਤੁਹਾਨੂੰ ਮਿਲ ਜੂਗਾ। ਵਾਈਟ ਕੱਪੜਾ ਲੈ ਲਿਓ ਸਿੱਖਣ ਵਾਸਤੇ, ਅਤੇ ਦਸ ਦਿਨਾਂ ਦੇ ਅੰਦਰ ਤੁਸੀਂ ਵਧੀਆ ਕਲੀਅਰ ਸਿੱਖ ਜਾਓਗੇ, ਮੇਰੀ ਗਾਰੰਟੀ ਆ। ਅਤੇ ਜੇ ਤੁਸੀਂ ਵਧੀਆ ਪ੍ਰੈਕਟਿਸ ਕਰੋਗੇ ਅਤੇ ਦਸ ਦਿਨਾਂ 'ਚ ਤੁਹਾਨੂੰ ਵਧੀਆ ਸਾਰਾ ਕੁਛ ਆ ਜਾਊਗਾ। ਵੀ ਐਡੀ ਇਹ ਕੋਈ ਖਾਸ ਗੱਲ ਨਹੀਂ ਹੁੰਦੀ ਵੀ ਆਪਾਂ ਇਹਦੇ ਲਈ ਪੈਸੇ ਖਰਾਬ ਕਰੀਏ ਹਨਾ, ਜਾ ਕੇ ਕਲਾਸਾਂ ਲਗਾਈਏ। ਆਪਣੇ ਸੂਟਾਂ ਲਈ ਤੁਹਾਨੂੰ ਬਿਲਕੁਲ ਕਲਾਸ ਲਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਮਤਲਬ ਵੀ ਜ਼ਿਆਦਾ ਹੀ ਹਨਾ ਐਵੇਂ ਕੁਛ ਬਿਜ਼ਨਸ ਕਰਨਾ ਤਾਂ ਤੁਸੀਂ ਲਗਾ ਸਕਦੇ ਹੋ ਕਲਾਸ। ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਫਰੇਮ ਬਾਰੇ। ਪਹਿਲਾਂ ਸਭ ਤੋਂ ਪਹਿਲਾਂ ਫਰੇਮ, ਇੱਕ ਤੁਸੀਂ ਛੋਟਾ ਫਰੇਮ ਲਿਓ ਸਿੱਖਣ ਵੇਲੇ, ਵੀ ਵੱਡਾ ਨਾ ਲਿਓ। ਵੱਡੇ ਥੋੜ੍ਹਾ ਜਿਹਾ ਵੀ ਇੱਦਾਂ ਫੜਨਾ ਔਖਾ ਹੋ ਜਾਂਦਾ ਗਾ, ਵੱਡਾ ਛੋਟਾ ਲੈ ਲਿਓ। ਅਤੇ ਆਹ ਦੇਖੋ ਸੂਈ, ਜਿਹੜਾ ਕਿ ਆਪਾਂ ਬਰੀਕ ਧਾਗੇ ਨਾਲ ਡੰਡੀ ਬਣਾਉਣੇ ਆ, ਉਹਦੇ ਲਈ ਆਪਾਂ ਬਰੀਕ ਸੂਈ ਲੈਣੀ ਹੈ। ਇਹ ਤਰਪਾਈ ਵਾਲੀ ਸੂਈ ਨਹੀਂ ਹੈਗੀ, ਉਹ ਤੋਂ ਥੋੜ੍ਹੀ ਜਿਹੀ ਵੱਡੀ ਹੈ, ਇਹ ਬਾਜ਼ਾਰ 'ਚੋਂ ਮਿਲ ਜੂਗੀ ਤੁਹਾਨੂੰ। ਤਰਪਾਈ ਵਾਲੀ ਸੂਈ ਤੋਂ ਥੋੜ੍ਹੀ ਜਿਹੀ ਵੱਡੀ ਹੈ, ਇਹਦੇ ਨਾਲ ਬਣਾ ਸਕਦੇ ਹੋ। ਵੱਡੀ ਨਾਲ ਵੀ ਬਣ ਜਾਂਦਾ, ਕੋਈ ਚੱਕਰ ਨਹੀਂ ਹੈਗਾ, ਜਿਹੜੀ ਤੁਹਾਨੂੰ ਅਗਲੀ ਦਿਖਾਉਂਗੀ, ਬਟ ਮੈਂ ਇਹਦੇ ਨਾਲ ਬਣਾਉਣੀ ਹੈ ਛੋਟੀ ਨਾਲ। ਪਤਲੀ ਡੰਡੀ ਹੈ ਜਿਹੜੀ ਆਪਣੀ ਆਹ ਵਾਲੀ ਪਤਲੀ ਡੰਡੀ ਬਣਾਈ ਹੋਈ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਵੱਡੀ ਸੂਈ, ਜਿਹਦੀ ਕਿ ਆਪਾਂ ਸਭ ਤੋਂ ਮੇਨ ਆ ਅਤੇ ਸਭ ਤੋਂ ਜ਼ਿਆਦਾ ਜ਼ਰੂਰਤ ਸਾਨੂੰ ਇਹਦੇ ਦੀ ਪੈਂਦੀ ਹੈਗੀ।
ਆਹ ਵਾਲੀ ਨੀਡਲ ਮੀਡੀਅਮ ਸਾਈਜ਼ ਹੈ ਇਹ, ਇੱਕ ਵੱਡੀ ਹੁੰਦੀ ਆ ਆਪਣੀ ਜਿਵੇਂ ਆਮ ਘਰਾਂ 'ਚ ਆਪਾਂ ਵਰਤਦੇ ਹਾਂ, ਇੱਕ ਮੀਡੀਅਮ ਹੁੰਦੀ ਹੈ, ਤੁਹਾਨੂੰ ਬਾਜ਼ਾਰ 'ਚੋਂ ਮਿਲ ਜੂਗੀ। ਇਹਦੀ ਆਹ ਵਾਲੀ ਚੀਜ਼ ਜਿਹੜੀ ਥੋੜ੍ਹੀ ਖੁੱਲ੍ਹੀ ਹੁੰਦੀ, ਧਾਗਾ ਆਸਾਨੀ ਨਾਲ ਪੈ ਜਾਂਦਾ ਇਹ 'ਚ। ਤੁਸੀਂ ਕਹਿ ਕੇ ਲੈ ਲਿਓ ਐਂਕਰ ਦੇ ਥਰੈਡ ਵਾਸਤੇ ਹੈ ਨਾ, ਵੀ ਜਿਹੜਾ ਐਂਕਰ ਦੇ ਥਰੈਡ 'ਚ ਆਪਾਂ ਵਰਕ ਕਰਦੇ ਹਾਂ ਜਾਂ ਪਸ਼ਮ ਵਗੈਰਾ 'ਚ ਵਰਤੀ ਜਾਂਦੀ ਆ, ਉਹ ਵਾਲੀ ਆ ਇਹ। ਆ ਦੇਖੋ, ਤੇ ਅਗਲੀ ਹੈਗੀ ਆ ਆਹ ਵਾਲੀ ਵੱਡੀ। ਤੁਹਾਨੂੰ ਇਹ ਦਿਖਾ ਰਹੀ ਹਾਂ ਇਸ ਲਈ ਕਿਉਂਕਿ ਤੁਹਾਨੂੰ ਪਤਾ ਲੱਗ ਜੇ ਵੀ ਇਹ ਵੱਡੀ ਸੂਈ ਤੋਂ ਛੋਟੀ ਹੁੰਦੀ ਆ, ਮਤਲਬ ਇਹ ਵਾਲੀ ਅੱਡੇ ਕੁ ਸਾਈਜ਼ ਦੀ ਹੁੰਦੀ ਆ। ਇਹਦੀ ਆਪਾਂ ਨੂੰ ਜ਼ਰੂਰਤ ਪਊਗੀ। ਉਸ ਤੋਂ ਬਾਅਦ ਆਪਾਂ ਲੈਣੇ ਆ ਜੀ ਥਰੈਡ, ਠੀਕ ਹੈ। ਜਿਵੇਂ ਆਹ ਵਾਲੇ ਹੈਗੇ ਨੇ ਐਂਕਰ ਥਰੈਡ, ਆਹ ਵਾਲੇ ਤੁਸੀਂ ਥਰੈਡ ਲੈ ਲੈਣੇ ਆ ਐਂਕਰ ਦੇ। ਇਹਦੇ ਵਿੱਚ ਕਲਰ ਬਹੁਤ ਆਉਂਦੇ ਨੇ, ਜਿਵੇਂ ਆਹ ਮਿਕਸ ਕਲਰ ਹੈ ਹਨਾ, ਤੁਸੀਂ ਇੱਦਾਂ ਦਾ ਵੀ ਲੈ ਸਕਦੇ ਹੋ ਪੱਤੀ ਵਗੈਰਾ ਬਣਾਉਣ ਵਾਸਤੇ, ਇਹ ਨਾ ਬਹੁਤ ਸੋਹਣੀ ਬਣਦੀ ਹੈਗੀ, ਫਲਾਵਰ ਵੀ ਬਹੁਤ ਸੋਹਣੇ ਬਣਦੇ। ਮਿਕਸ ਮਿਕਸ ਵਾਲੇ ਲੈ ਸਕਦੇ ਹੋ ਤੇ ਸਿੰਪਲ ਲੈ ਸਕਦੇ ਹੋ। ਵਰਧਮਾਨ ਵਰਧਮਾਨ ਦੇ ਤੁਸੀਂ ਲੈ ਲਿਓ, ਵਰਧਮਾਨ ਕਹਿੰਦੇ ਆ ਇਹਨੂੰ, ਵਰਧਮਾਨ ਗੁੱਟੀਆਂ ਐਵੇਂ ਦੇ ਕੁਛ ਕਹਿ ਦਿੰਦੇ ਆ। ਪਹਿਲਾਂ ਤੁਸੀਂ ਜਦੋਂ ਲੈ ਕੇ ਆਉਂਗੇ ਕਿਹੜੀ ਕੰਪਨੀ ਦਾ, ਜੇ ਕਿਸੇ ਹੋਰ ਕੰਪਨੀ ਦਾ ਤੁਸੀਂ ਪਹਿਲਾਂ ਚੈੱਕ ਕਰ ਲਿਓ ਵੀ ਉਹ 'ਚੋਂ ਕਲਰ ਵਗੈਰਾ ਤਾਂ ਨਹੀਂ ਨਿਕਲਦਾ ਹੈਗਾ। ਧਾਗੇ ਨੂੰ ਥੋੜ੍ਹਾ ਜਿਹਾ ਕੱਟ ਕੇ ਪਾਣੀ 'ਚ ਡੁਬੋ ਕੇ ਦੇਖ ਲਿਓ, ਕਿਸੇ ਕਿਸੇ 'ਚੋਂ ਨਿਕਲਦਾ ਹੁੰਦਾ ਕਲਰ। ਅੱਗੇ ਤੁਹਾਨੂੰ ਹੋਰ ਥਰੈਡ ਵੀ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ ਅਗਲੀਆਂ ਵੀਡੀਓ 'ਚ। ਤੇ ਜਿਵੇਂ ਕਿ ਪੱਟ ਦੀਆਂ ਰੀਲਾਂ ਜੋ ਹੁੰਦੀਆਂ ਫੁਲਕਾਰੀ ਵਾਸਤੇ ਉਹੀ ਯੂਜ਼ ਕੀਤੀਆਂ ਜਾਂਦੀਆਂ, ਅੱਜ ਵੀ ਉਹੀ ਯੂਜ਼ ਕਰਦੇ ਹਾਂ, ਬਹੁਤ ਸੋਹਣੇ ਉਹਦੇ ਨਾਲ ਫਲਾਵਰ ਬਣਦੇ ਆ। ਤੇ ਆਪਾਂ ਤੁਹਾਨੂੰ ਆਹ ਵਾਲਾ ਫਲਾਵਰ ਆ ਜਿਹੜਾ, ਜਿਵੇਂ ਆਹ ਫਲਾਵਰ ਆਪਾਂ ਬਣਾ ਰਹੇ ਹਾਂ ਸੂਟ ਤੇ, ਤੁਹਾਨੂੰ ਇਸ ਦੀ ਵੀਡੀਓ ਦਿਖਾਉਣੇ ਆ ਅੱਗੇ। ਪਹਿਲਾਂ ਤੁਹਾਨੂੰ ਮੈਂ ਸਿਖਾ ਚੁੱਕੀ ਹਾਂ ਜੀ ਜਿਵੇਂ ਹਨਾ ਆਪਾਂ ਉਹ ਕਰਨਾ, ਤੇ ਅੱਜ ਆਪਾਂ ਸੂਟ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਜੀ। ਆਪਾਂ ਆਹ ਵਾਲਾ ਫਲਾਵਰ ਬਣਾ ਰਹੇ ਹਾਂਗੇ ਜਿਹੜਾ ਹੈਗਾ ਸ਼ਰਟ ਦੇ ਉੱਪਰ। ਇਹਨੂੰ ਆਪਾਂ ਪਹਿਲਾਂ ਆਹ ਚੀਜ਼ ਡੰਡੀ ਜਿਹੜੀ ਬਣਾਉਣੀ ਆ ਇਹਦੀ, ਬਰੀਕ ਆਪਾਂ ਲੈਤਾ ਹੋਇਆ ਥਰੈਡ, ਉਹ ਵਾਲੇ ਥਰੈਡ ਨੂੰ ਆਪਾਂ ਵਿਚਾਲੋਂ, ਜਿਵੇਂ ਆਹ ਵਾਲਾ ਥਰੈਡ ਹੈਗਾ ਹਨਾ, ਇਹਨੂੰ ਆਪਾਂ ਵਿਚਾਲੋਂ ਇਹ ਇੱਦਾਂ ਪਾੜ ਕੇ ਨਾ ਇਹਦੇ ਦੋ ਦੋ ਪੀਸ ਕਰ ਲਏ, ਮਤਲਬ ਛੇ ਧਾਗੇ ਹੁੰਦੇ ਇਹ, ਤਿੰਨ ਤਿੰਨ ਧਾਗੇ ਕਰ ਲਓ। ਤਿੰਨ ਤਿੰਨ ਧਾਗੇ ਕਰਨ ਤੋਂ ਬਾਅਦ ਆਪਾਂ ਇਹਨੂੰ ਨੀਡਲ 'ਚ ਪਾ ਲਾਂਗੇ, ਬਰੀਕ ਨੀਡਲ ਲੈਤੀ ਆ ਮੈਂ। ਉਸ ਤੋਂ ਬਾਅਦ ਤੁਸੀਂ ਇਹਦੇ ਨੀਚੇ ਹੱਥ ਰੱਖਣਾ ਇੱਦਾਂ, ਹੱਥ ਰੱਖ ਕੇ ਤੇ ਆਹ ਵਾਲਾ ਧਾਗਾ ਜਿਹੜਾ ਇੱਕ ਸਾਈਡ ਤੇ ਰੱਖਣਾ, ਤੁਸੀਂ ਇੱਧਰ ਰੱਖ ਲਓ ਚਾਹੇ ਇੱਧਰ, ਇੱਧਰ ਹੀ ਰੱਖਣਾ। ਜਿਵੇਂ ਹੁਣ ਆਪਾਂ ਸਾਰਾ ਵਰਕ ਕਰਾਂਗੇ, ਸਾਰੇ ਵਰਕ 'ਚ ਹੀ ਧਾਗਾ ਇੱਧਰ ਹੀ ਰੱਖਿਓ ਤੁਸੀਂ।
ਆਹ ਦੇਖੋ, ਧਾਗਾ ਫੇਰ ਇੱਧਰ ਰੱਖਣਾ ਤੇ ਜਿਹੜਾ ਆਪਾਂ ਪਹਿਲਾਂ ਆਹ ਵਾਲਾ ਤੋਪਾ ਭਰਿਆ ਸੀ ਇਹਦੇ ਵਿੱਚ ਹੀ ਤੁਹਾਨੂੰ ਸਿਖਾਈ ਹੋਈ ਹੈ ਇਹ ਵਾਲੀ। ਪਹਿਲਾਂ ਤੁਸੀਂ ਪਿਛਲੀ ਵੀਡੀਓ ਜਾ ਕੇ ਦੇਖ ਲਿਓ ਜੇ ਨਾ ਸਮਝ ਲੱਗੀ। ਇੱਦਾਂ ਭਰ ਕੇ ਉਸ ਤੋਂ ਬਾਅਦ ਨੀਚੇ ਕਰਕੇ ਇੱਥੋਂ ਆਪਾਂ ਫੇਰ ਸ਼ੁਰੂ ਕਰ ਲਾਂਗੇ। ਇਸ ਤਰ੍ਹਾਂ ਬਣਾਉਣਾ ਗਾ, ਆਹ ਚੀਜ਼ ਬਣਾਉਣੀ ਆ ਆਪਾਂ ਇੱਥੇ। ਆਹ ਦੇਖੋ ਜੀ, ਧਾਗਾ ਇਹਨੂੰ ਇੱਕ ਸਾਈਡ ਤੇ ਹੀ ਰੱਖਣਾ ਗਾ ਤੁਸੀਂ, ਇੱਧਰਲੀ ਸਾਈਡ ਹੀ। ਡੰਡੀ ਤੁਸੀਂ ਕੋਈ ਮਰਜ਼ੀ ਬਣਾ ਸਕਦੇ ਹੋ, ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਹੋਇਆ ਡੰਡੀਆਂ ਮੈਂ ਬੇਸਿਕ, ਤੇ ਕੱਲ੍ਹ ਨੂੰ ਆਪਾਂ ਬੇਸਿਕ ਦੀ ਅਗਲੀ ਵੀਡੀਓ ਬਣਾਵਾਂਗੇ। ਸੂਟ ਮੈਂ ਤੁਹਾਨੂੰ ਇਸ ਲਈ ਦਿਖਾ ਰਹੀ ਹਾਂ ਕਿਉਂਕਿ ਤੁਹਾਨੂੰ ਪਤਾ ਲੱਗ ਸਕੇ ਵੀ ਆਪਾਂ ਹਨਾ ਕਿੱਦਾਂ ਸੂਟ ਰੈਡੀ ਕਰ ਸਕਦੇ ਆਂਗੇ। ਜਿਵੇਂ ਨਿਸ਼ਾਨ ਵਗੈਰਾ ਲਗਾਉਣੇ ਆ ਸੂਟ ਤੇ, ਕੱਲ੍ਹ ਨੂੰ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ ਵੀ ਕਿਵੇਂ ਸੂਟ ਤੇ ਨਿਸ਼ਾਨ ਲਗਾਉਣੇ ਆ ਆਪਾਂ ਜਦੋਂ ਸੂਟ ਬਣਾਉਣਾ ਗਾ। ਆਹ ਦੇਖੋ, ਇਹ ਵਾਲੇ ਵਰਕ ਨਾਲ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ, ਜਿਵੇਂ ਫੁਲਕਾਰੀ ਵਗੈਰਾ ਹਨਾ ਟਰੈਂਡਿੰਗ 'ਚ ਚੱਲ ਰਿਹਾ ਗਾ ਹੁਣ। ਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਫੋਟੋ ਵਗੈਰਾ ਵੀ ਸੈਂਡ ਕਰ ਦਿਆ ਕਰੂੰਗੀ, ਜੋ ਕਿ ਮੈਂ ਡਿਜ਼ਾਈਨ ਜੋ ਵੀ ਬਣਾਇਆ ਕਰੂੰਗੀ। ਆਹ ਦੇਖੋ ਜੀ, ਨੀਚੇ ਕੱਢ ਦਿਆਂਗੇ ਆਪਾਂ। ਉਸ ਤੋਂ ਬਾਅਦ ਇੱਕ ਡੰਡੀ ਇੱਥੇ ਬਣਾ ਦਿਆਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹ ਬਣਾ ਲੈਣੀ ਆ। ਆਹ ਪੱਤੀਆਂ ਆਪਾਂ ਗ੍ਰੀਨ ਕਲਰ ਦੀਆਂ ਬਣਾਵਾਂਗੇ। ਦੇਖੋ ਜੀ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਪੱਤੀਆਂ। ਇੱਥੇ ਪੱਤੀਆਂ ਨੇ, ਆਪਾਂ ਇਹ ਵਾਲਾ ਡਿਜ਼ਾਈਨ ਪੈਨਸਲ ਨਾਲ ਉਹ ਡਰਾ ਕੀਤਾ ਗਾ, ਠੀਕ ਹੈ ਜੀ, ਤਾਂ ਕਰਕੇ ਤੁਹਾਨੂੰ ਦਿਸ ਨਹੀਂ ਰਿਹਾ ਹੋਣਾਗਾ। ਪੈਨਸਲ ਨਾਲ ਤੁਸੀਂ ਡਰਾ ਕਰ ਸਕਦੇ ਹੋ। ਇਹ ਵਾਲੀ ਸਭ ਤੋਂ ਸਿੰਪਲ ਪੱਤੀ ਆ। ਆਪਾਂ ਤੁਹਾਨੂੰ ਅੱਗੇ ਮਸ਼ੀਨ ਵਰਕ ਵੀ ਸਿਖਾਵਾਂਗੇ। ਮੇਰੀ ਮਸ਼ੀਨ 'ਚ ਥੋੜ੍ਹੀ ਪ੍ਰੋਬਲਮ ਆ ਗਈ ਸੀ, ਇਸ ਲਈ ਮਸ਼ੀਨ ਵਰਕ ਦੀਆਂ ਵੀਡੀਓ ਨਹੀਂ ਪਾ ਰਹੇ ਹੈਗੇ ਆਪਾਂ।
ਇਹ ਵਾਲੀ ਪੱਤੀ ਵੀ ਮੈਂ ਤੁਹਾਨੂੰ ਸਿਖਾ ਰੱਖੀ ਹੈ ਪਹਿਲਾਂ, ਤੁਸੀਂ ਪਿੱਛੇ ਜਾ ਕੇ ਵੀਡੀਓ ਦੇਖ ਲਿਓ ਜੇ ਨਹੀਂ ਸਮਝ 'ਚ ਆ ਰਹੀ ਕਿਸੇ ਨੂੰ। ਮੈਂ ਤੁਹਾਨੂੰ ਆਈਡੀਆ ਦੇ ਰਹੀ ਹਾਂ ਵੀ ਕਿੱਦਾਂ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਤੁਸੀਂ ਕੋਈ ਵੀ ਪਿੱਕ ਵਗੈਰਾ ਦੇਖ ਕੇ ਆਸਾਨੀ ਨਾਲ ਡਿਜ਼ਾਈਨ ਬਣਾ ਸਕਦੇ ਹੋਗੇ। ਠੀਕ ਹੈ ਜੀ, ਜਿਵੇਂ ਇਹ ਵਾਲੀ ਪੱਤੀ ਬਣਾਈ ਆ ਆਪਾਂ, ਉੱਦਾਂ ਹੀ ਇੱਥੇ ਆਹ ਵਾਲੀਆਂ ਪੱਤੀਆਂ ਇਹ ਤੇ ਇਹ ਤੇ ਤੇ ਸਾਰੀਆਂ ਪੱਤੀਆਂ ਇੱਦਾਂ ਕੰਪਲੀਟ ਕਰ ਲਾਂਗੇ। ਦੇਖੋ ਜੀ, ਆਪਾਂ ਇਹ ਵਾਲਾ ਫਲਾਵਰ ਦੀਆਂ ਪੱਤੀਆਂ ਤੇ ਡੰਡੀਆਂ ਬਣਾ ਲਈਆਂ ਨੇ, ਤੇ ਹੁਣ ਆਪਾਂ ਇਹਨੂੰ ਆਪਾਂ ਉੱਪਰੋਂ ਫਲਾਵਰ ਬਣਾਵਾਂਗੇ। ਇਹਦੇ ਉੱਪਰ ਛੋਟੇ ਛੋਟੇ ਇੱਦਾਂ ਨੀਡਲ ਨੂੰ ਕੱਢ ਲਾਂਗੇ ਤੇ ਇਹਦੇ ਉੱਪਰ ਆਪਾਂ ਵਨ ਟੂ ਇੱਦਾਂ ਸਕਰੋਲ ਕਰ ਦਾਂਗੇ। ਜੇ ਤਾਂ ਆਪਾਂ ਆਹ ਧਾਗੇ ਨੂੰ ਖਿੱਚ ਕੇ ਰੱਖਾਂਗੇ ਤੇ ਇੱਕ ਬਿੰਦੀ ਟਾਈਪ ਬਣ ਜਾਊਗਾ, ਜੇ ਥੋੜ੍ਹਾ ਜਿਹਾ ਲੂਜ਼ ਛੱਡ ਦਾਂਗੇ ਇੱਦਾਂ ਤਾਂ ਇਹ ਫਲਾਵਰ ਦੀ ਸ਼ੇਪ ਲੈ ਲੂਗਾ, ਛੋਟਾ ਜਿਹਾ ਫਲਾਵਰ ਬਣ ਜਾਊਗਾ ਆਪਣਾ। ਠੀਕ ਹੈ, ਤੁਸੀਂ ਖਿੱਚਣਾ ਨਹੀਂ ਹੈਗਾ ਵਾਲਾ, ਜੇ ਖਿੱਚੋਗੇ ਤਾਂ ਉਹ ਬਿੰਦੀ ਜਿਹੀ ਬਣ ਜੂਗੀ, ਮਤਲਬ ਜ਼ਿਆਦਾ ਟਾਈਟ ਹੋ ਜਾਊਗਾ। ਉਹ ਕਿਸੇ ਹੋਰ ਜਗ੍ਹਾ 'ਤੇ ਵਰਤੀਆਂ ਜਾਂਦੀਆਂ ਹੁੰਦੀਆਂ ਨੇ ਬਿੰਦੀਆਂ ਵੀ, ਡੋਟਸ ਜਿਹੇ ਲਗਾਉਣੇ ਆ ਜਿੱਥੇ ਆਪਾਂ ਇਹਨੂੰ ਆਪਾਂ ਲੂਜ਼ ਛੱਡਣਾ ਹੈਗਾ। ਠੀਕ ਹੈ ਜੀ, ਲੂਜ਼ ਛੱਡ ਕੇ ਇੱਥੇ ਹੱਥ ਰੱਖ ਲੈਣਾ ਗਾ ਅਤੇ ਉਸ ਤੋਂ ਬਾਅਦ ਇੱਦਾਂ ਨੀਚੇ ਨੂੰ ਕੱਢ ਦੇਣਾ ਗਾ। ਠੀਕ ਹੈ, ਇਸ ਤਰ੍ਹਾਂ ਬਣ ਜੂਗਾ ਇਹ ਫਲਾਵਰ ਜਿਹਾ, ਇੱਕ ਫਲਾਵਰ ਟਾਈਪ ਬਣ ਜੂਗਾ ਜਿਵੇਂ ਛੋਟਾ ਜਿਹਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੂਸਰੇ ਕਲਰ ਨਾਲ ਭਰਾਂਗੇ। ਤੁਹਾਨੂੰ ਦਿਖਾਉਣੀ ਆ ਮੈਂ ਇਹ ਵਾਲਾ ਫਲਾਵਰ ਦੁਬਾਰਾ। ਉਸ ਤੋਂ ਬਾਅਦ ਇਹ ਇਸ ਤਰ੍ਹਾਂ ਲੱਗੂਗਾ। ਇਹੀ ਬਿੰਦੀਆਂ ਨੂੰ ਆਪਾਂ ਪਹਿਲਾਂ ਇੱਥੇ ਡੰਡੀਆਂ ਦੇ ਉੱਪਰ, ਫਿਰ ਆਹ ਡੰਡੀਆਂ ਦੇ ਵਿਚਾਲੇ ਜਿਹੜਾ ਜਿਹੜੀ ਜਗ੍ਹਾ ਰਹਿ ਗਈ ਇੱਥੇ ਭਰ ਦਿਆਂਗੇ। ਠੀਕ ਹੈ ਜੀ, ਦੂਸਰੇ ਕਲਰ ਨਾਲ। ਇਹ ਜੇ ਤੁਹਾਨੂੰ ਨਹੀਂ ਸਮਝ ਆਇਆ, ਦੇਖੋ ਦੁਬਾਰਾ, ਵਨ ਟੂ ਟੂ ਇੱਦਾਂ ਰਾਊਂਡ ਲਗਾ ਕੇ ਤੁਸੀਂ ਨੀਚੇ ਲੈ ਜਾਣੀ ਹੈ ਨੀਡਲ। ਦੇਖੋ ਜੀ, ਬਣ ਗਿਆ ਬਹੁਤ ਸੋਹਣਾ ਗੋਲ ਫਲਾਵਰ। ਜਿਨ੍ਹਾਂ ਨੂੰ ਐਵੇਂ ਲੱਗਦਾ ਵੀ ਇਹ ਬਹੁਤ ਔਖਾ ਜਾਂ ਕੋਈ ਐਸੀ ਵੈਸੀ ਚੀਜ਼, ਬਿਲਕੁਲ ਨਹੀਂ ਹੈਗੀ ਗੀ, ਬਹੁਤ ਆਸਾਨ ਹੈ ਇਹ। ਟਾਈਮ ਇਹ 'ਤੇ ਜ਼ਿਆਦਾ ਖਰਾਬ ਹੁੰਦਾ, ਇਸ ਲਈ ਇਹਦਾ ਪ੍ਰਾਈਸ ਜ਼ਿਆਦਾ ਗਾ, ਬਟ ਇਹ ਔਖਾ ਨਹੀਂ ਹੈਗਾ ਬਿਲਕੁਲ ਵੀ। ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਇਸ ਲਈ ਪ੍ਰਾਈਸ ਇਹਦੇ ਜ਼ਿਆਦਾ ਹੁੰਦੇ ਆ ਇਹ ਵਾਲੇ ਸੂਟਾਂ ਦੇ।
ਫੁਲਕਾਰੀ ਦਾ ਤੁਹਾਨੂੰ ਦਿਖਾਉਂਗੀ ਬਣਾ ਕੇ ਸੂਟ ਮੈਂ। ਜਿਵੇਂ ਫੁਲਕਾਰੀ ਦਾ ਹੋ ਗਿਆ, ਉਹ ਆਪਾਂ ਕੱਢਾਂਗੇ ਪੱਟ ਦੀ ਰੀਲਾਂ ਨਾਲ, ਠੀਕ ਹੈ। ਪੱਟ ਦੀ ਰੀਲ ਹੀ ਚੂਜ਼ ਕਰਨੀ ਉਹਦੇ ਵਿੱਚ ਤੁਸੀਂ ਇਹ ਥਰੈਡ ਨਹੀਂ ਯੂਜ਼ ਕਰਨਾ ਹੈਗਾ। ਇਹ ਜਿਵੇਂ ਕੋਈ ਬੈੱਡ ਸ਼ੀਟ ਵਗੈਰਾ ਉਹਦੇ ਤਾਂ ਚੱਲ ਜਾਂਦਾ ਫੁਲਕਾਰੀ 'ਚ। ਜਿਵੇਂ ਆਪਾਂ ਕੋਈ ਬਾਗ ਕੱਢਣਾ ਹੈ ਨਾ, ਤੁਸੀਂ ਬਾਗ ਕੱਢ ਸਕਦੇ ਆ ਆਹ ਵਾਲੇ ਧਾਗੇ ਨਾਲ, ਬਹੁਤ ਸੋਹਣਾ ਲੱਗੂਗਾ। ਮੈਂ ਪਹਿਲਾਂ ਚਾਦਰਾਂ ਕੱਢੀਆਂ ਸੀ ਇਹਦੇ ਨਾਲ, ਜਦੋਂ ਮੈਂ ਵੀ ਕੁਆਰੀ ਹੁੰਦੀ ਸੀਗੀ, ਬਹੁਤ ਟਾਈਮ ਦੀ ਪਹਿਲਾਂ ਦੀ ਗੱਲ ਆ। ਜਿਵੇਂ ਜਦੋਂ ਦਸਵੀਂ 'ਚ ਅਸੀਂ ਪੜ੍ਹਦੇ ਹੁੰਦੇ ਸੀਗੇ, ਉਦੋਂ ਦਾ ਮੈਂ ਸਿੱਖਿਆ ਗਾ ਇਹ। ਉਦੋਂ ਮੈਂ ਚਾਦਰਾਂ ਵਗੈਰਾ ਕੱਢੀਆਂ ਸੀਗੀਆਂ ਇਹੀ ਗੋਲੇ ਵੀ ਐਂਕਰ ਦੇ ਥਰੈਡ ਨਾਲ। ਉਦੋਂ ਇਹ ਹੋਰ ਟਾਈਪ ਦੀ ਆਉਂਦੀ ਹੁੰਦੀ ਸੀਗੀ, ਜਿਵੇਂ ਗੋਲਿਆਂ ਦੇ ਉੱਤੇ ਹੁੰਦੀ ਸੀ। ਹੁਣ ਇਹ ਗੁੱਟੀਆਂ ਆਉਣ ਲੱਗ ਗਈਆਂ। ਆ ਦੇਖੋ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਓਨਲੀ ਇੰਨਾ ਆਹ ਚੀਜ਼ ਪਾ ਕੇ ਵੀ ਆਪਣਾ ਸੂਟ ਰੈਡੀ ਕਰ ਸਕਦੇ ਹੋ। ਇੰਨੀਆਂ ਬੂਟੀਆਂ ਸ਼ਾਰਟ ਪੂਰੇ ਸੂਟ 'ਚ ਪਾਉਂਗੇ ਤਾਂ ਬਹੁਤ ਸੋਹਣੀ ਇਹਦੀ ਲੁੱਕ ਆਊਗੀ। ਦੇਖੋ ਜੀ, ਆਪਾਂ ਨੈਕਸਟ ਥਰੈਡ ਲੈ ਲਿਆ ਹੁਣ ਪਿੰਕ। ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੇ ਨਾਲ ਨੀਚੇ ਬਣਾਵਾਂਗੇ, ਠੀਕ ਹੈ, ਜਾਂ ਉੱਪਰ ਜਾਂ ਨੀਚੇ, ਜਮਾ ਬਿਲਕੁਲ ਉਹਦੇ ਨਾਲ ਨਹੀਂ ਬਣਾਵਾਂਗੇ। ਆਹ ਦੇਖੋ, ਆਹ ਵਾਲੀ ਜਗ੍ਹਾ ਜਿਹੜੀ ਰਹਿ ਗਈ, ਤੁਸੀਂ ਚਾਹੋ ਤਾਂ ਇੱਥੇ ਵੀ ਡੰਡੀ ਵਗੈਰਾ ਲਗਾ ਸਕਦੇ ਹੋਗੇ, ਬਟ ਮੈਂ ਨਹੀਂ ਲਗਾਈ ਹੈਗੀ। ਤੁਸੀਂ ਮਸ਼ੀਨ, ਜੇ ਤੁਸੀਂ ਮਸ਼ੀਨ ਵਰਕ ਜਾਣਦੇ ਹੋ ਤੇ ਆਹ ਡੰਡੀ ਤੁਸੀਂ ਮਸ਼ੀਨ ਨਾਲ ਵੀ ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੁੰਦਾ ਗਾ ਵੀ ਜ਼ਿਆਦਾ ਫਰਕ ਨਹੀਂ ਲੱਗਦਾ ਹੈਗਾ। ਉਹ ਵੀ ਬਹੁਤ ਸੋਹਣੀ ਲੱਗਦੀ ਹੈਗੀ। ਡੰਡੀਆਂ ਵਗੈਰਾ ਮਸ਼ੀਨ ਨਾਲ ਬਣਾ ਕੇ ਤੁਸੀਂ ਫਲਾਵਰ ਇੱਦਾਂ ਦੇ ਬਣਾ ਲਓ, ਉਹ ਚੀਜ਼ ਵੀ ਬਹੁਤ ਸੋਹਣੀ ਲੱਗਦੀ ਆ। ਜਾਂ ਫਿਰ ਜੇ ਤੁਹਾਨੂੰ ਆਰੀ ਵਰਕ ਆਉਂਦਾ, ਡੰਡੀਆਂ ਆਰੀ ਵਰਕ ਨਾਲ ਲਗਾ ਲਓ ਰੀਲ ਦੀਆਂ। ਜਿਹੜੀ ਆਪਾਂ ਮਸ਼ੀਨ ਵਾਲੀ ਰੀਲ ਹੁੰਦੀ ਆ, ਉਹਦੇ ਨਾਲ ਆਰੀ ਵਰਕ ਨਾਲ ਤੁਸੀਂ ਡੰਡੀਆਂ ਲਗਾ ਸਕਦੇ ਹੋ, ਜੋ ਤੁਹਾਡੀ ਚੁਆਇਸ ਹੋਵੇ ਉਹਦੇ ਨਾਲ, ਹੈ ਨਾ। ਜਿਵੇਂ ਤੁਸੀਂ ਤੁਹਾਨੂੰ ਵਧੀਆ ਕੰਫਰਟੇਬਲ ਲੱਗੇ, ਵਧੀਆ ਲੱਗੇ, ਸੋਹਣਾ ਲੱਗੇ, ਉੱਦਾਂ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਆਹ ਵਾਲਾ ਫਲਾਵਰ ਪੂਰਾ ਕੰਪਲੀਟ ਕਰ ਲਾਂਗੇ, ਠੀਕ ਹੈ। ਇਸ ਤੋਂ ਬਾਅਦ ਇਹਦੇ ਵਿੱਚ ਇੱਦਾਂ, ਠੀਕ ਹੈ ਜੀ। ਦੇਖੋ, ਆਪਣੇ ਫਲਾਵਰ ਦੀ ਫਾਈਨਲ ਲੁੱਕ ਬਹੁਤ ਸੋਹਣੀ ਆ ਰਹੀ ਹੈ। ਨੈਕਸਟ ਫਲਾਵਰ ਆਪਾਂ ਇਹ ਵਾਲਾ ਬਣਾਇਆ ਇਹਦੇ ਵਿੱਚ, ਉਸ ਤੋਂ ਬਾਅਦ ਇਹ ਬਣਾਇਆ। ਫੋਰ ਫਲਾਵਰ ਨੇ ਇਹਦੇ ਵਿੱਚ ਅਲੱਗ-ਅਲੱਗ ਟਾਈਪ ਦੇ। ਤੇ ਅਗਲਾ ਆ ਸੀਗਾ, ਆਹ ਵਾਲਾ ਬਣਾਇਆ ਗਾ। ਜੋ ਤੁਸੀਂ ਇੱਕ ਕਲਰ ਇੱਕ ਫਲਾਵਰ ਨਾਲ ਵੀ ਪੂਰਾ ਸੂਟ ਰੈਡੀ ਕਰ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਆ ਉੱਦਾਂ ਤੁਸੀਂ ਬਣਾਓ ਸੂਟ ਇੱਦਾਂ ਦੇ ਸੋਹਣੇ ਸੋਹਣੇ ਤੇ ਪਾਓ। ਇਹਦੇ ਪਾਈਪਿੰਗ ਵਗੈਰਾ ਲਗਾ ਕੇ ਜਦੋਂ ਵੀ ਸਟਿਚ ਹੋ ਗਿਆ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਵੈਸੇ ਸਟੱਫ ਵੀ ਬਹੁਤ ਸੋਹਣਾ ਗਾ ਇਹ ਖਾਦੀ ਕਾਟਨ।
ਬਾਕੀ ਕਿਸੇ ਨੂੰ ਵੀ ਨੀਡਲ ਵਰਕ ਬਾਰੇ, ਹੈਂਡ ਵਰਕ ਬਾਰੇ, ਆਰੀ ਵਰਕ ਬਾਰੇ, ਜਿਵੇਂ ਮਸ਼ੀਨ ਵਰਕ ਬਾਰੇ ਕੋਈ ਵੀ ਡਾਊਟ ਹੋਵੇ, ਹੈ ਨਾ, ਸਟਿਚਿੰਗ ਬਾਰੇ, ਤੁਸੀਂ ਸਾਨੂੰ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। ਤੁਹਾਡੇ ਮੈਸੇਜ ਦਾ ਰਿਪਲਾਈ ਹੰਡਰਡ ਐਂਡ ਵਨ percent ਮੈਂ ਦਊਂਗੀ। ਅਤੇ ਕੋਈ ਵੀ ਚੀਜ਼ ਪੁੱਛਣੀ ਹੋਵੇ, ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਵੀ ਇਹ ਵਾਲਾ ਨੀਡਲ ਵਰਕ ਆ ਜਿਹੜਾ, ਇਹ ਤੁਸੀਂ ਬਹੁਤ ਆਸਾਨੀ ਨਾਲ ਸਿੱਖ ਸਕਦੇ ਹੋ। ਇਹਦੇ ਲਈ ਤੁਹਾਨੂੰ ਜ਼ਿਆਦਾ ਦੂਰ ਤੱਕ ਕਲਾਸਾਂ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਜ਼ਿਆਦਾ, ਕੋਈ ਇਹ ਵੀ ਐਡਾ ਕੋਈ ਉਹ ਹੈ ਨਹੀਂ ਗਾ ਵੀ ਤੁਸੀਂ ਜਲਦੀ ਸਿੱਖ ਜਾਓਗੇ ਦਸ ਦਿਨਾਂ ਦੇ ਵਿੱਚ ਅਤੇ ਆਪਣੇ ਸੂਟ ਰੈਡੀ ਕਰੋਗੇ, ਵਧੀਆ ਦੂਸਰਿਆਂ ਦੇ ਕਰੋਗੇ ਅਤੇ ਆਪਣਾ ਕੰਮ ਘਰੇ ਕਰ ਸਕਦੇ ਹੋ ਇਹਦੇ ਨਾਲ ਤੁਸੀਂ। ਠੀਕ ਹੈ ਜੀ, thank you. ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਵੀਡੀਓ ਨੂੰ ਜ਼ਰੂਰ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।